ਵਿਚਾਰਾ ਇਹ ਕੌਣ ਕੋ
ਆ ਵੇਖੋ, ਫੁੱਲੀਆਂ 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 ਰੋਟੀਆਂ।
ਵੇਖ ਲਿੱਡੀਆਂ ਸੋਹਣੀਆਂ ਰੋਟੀਆਂ ਲਾ ਲਈਆਂ ਨੇ ਅਸੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? I hope so ਕਿ ਸਾਰੇ ਜਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ ਵਾਂ। ਚੜ੍ਹਦੀ ਕਲਾ 'ਚ ਪ੍ਰਮਾਤਮਾ ਸਭ ਨੂੰ ਰੱਖੇ, ਵਾਹਿਗੁਰੂ ਸਭ ਨੂੰ ਤੰਦਰੁਸਤੀਆਂ ਬਖਸ਼ੇ। ਤੇ ਲਓ ਜੀ, ਅੱਜ ਦੀ ਵੀਡੀਓ 'ਚ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਅਸੀਂ ਛੋਟੀ ਅੰਗੀਠੀ ਹੈ ਸਾਡੇ ਕੋਲ, ਉਹ ਤਾਲੀ ਹੈ ਤੇ ਉਹਦੇ 'ਚ ਅੱਗ ਬਾਲ ਕੇ ਅਸੀਂ ਲਾਉਣ ਲੱਗੇ ਹਾਂ ਅੱਜ ਤੰਦੂਰੇ ਰੋਟੀਆਂ। ਯਾਨੀ ਕਿ ਉਹ ਮਿਨੀ ਤੰਦੂਰ ਵੀ ਹੈ ਤੇ ਛੋਟੀ ਅੰਗੀਠੀ ਦਾ ਵੀ ਕੰਮ ਕਰਦੀ ਹੈ। ਅੰਗੀਠੀ ਹੈ ਤੇ ਛੋਟੇ ਤੰਦੂਰ ਦਾ ਕੰਮ ਕਰਦੀ ਹੈ। ਤੇ ਲਓ ਜੀ, ਅੱਜ ਫਿਰ ਦਰਾਣੀ ਕਹਿੰਦੀ ਵੀ ਚਲੋ ਦੀਦੀ, ਥੋੜ੍ਹੀਆਂ ਜਿਹੀਆਂ ਰੋਟੀਆਂ ਆਪਾਂ ਤੰਦੂਰ 'ਚ ਲਾ ਕੇ ਦੇਖੀਏ ਸਿੰਪਲ। ਤੇ ਪਹਿਲਾਂ ਤਾਂ ਸੋਚਿਆ ਸੀ ਮਿੱਸੀਆਂ ਲਾਈਏ, ਪਰ ਅਸੀਂ ਕਿਹਾ ਵੀ ਅਸੀਂ ਅੱਜ ਪਹਿਲੀ ਵਾਰ ਲਾ ਰਹੇ ਹਾਂ, ਵੀ ਸਿੰਪਲ ਹੀ ਲਾ ਕੇ ਦੇਖਦੇ ਹਾਂ ਤੇ ਉਸ ਤੋਂ ਬਾਅਦ ਜੇ ਇਹ ਅੱਜ ਵਧੀਆ ਲੱਥੀਆਂ ਤਾਂ ਫਿਰ ਅਸੀਂ ਮਿੱਸੀਆਂ ਰੋਟੀਆਂ ਲਾਵਾਂਗੇ ਕਿਸੇ ਦਿਨ ਇਹਦੇ 'ਚ। ਤੇ ਲਓ ਜੀ, ਫਿਰ ਅਸੀਂ ਤੰਦੂਰ ਤਾ ਲਿਆ ਸੀ ਤੇ ਉਸ ਤੋਂ ਬਾਅਦ ਰੋਟੀਆਂ ਲਾਣੀਆਂ ਇੱਥੇ ਕਰਤੀਆਂ ਸੀ ਸ਼ੁਰੂ। ਤੇ ਇਹ ਮੈਂ ਫਸਟ ਟਾਈਮ ਇੱਥੇ ਲਾ ਰਹੀ ਹਾਂ ਆਪਣੇ ਘਰ, ਕਿਉਂਕਿ ਵੈਸੇ ਤਾਂ ਪੇਕੇ ਜਾਈਏ ਜਦੋਂ, ਉੱਥੇ ਤੰਦੂਰ ਰੱਖਿਆ ਹੋਇਆ ਮੰਮੀ ਹੋਰਾਂ ਨੇ ਤੇ ਉੱਥੇ ਉਹਨਾਂ ਦੀ ਹੈਲਪ ਵਗੈਰਾ ਕਰਾ ਦਈਦੀ ਹੈ, ਪਰ ਜ਼ਿਆਦਾ ਲਾਈ ਲੂਈ ਦੀਆਂ ਨਹੀਂ ਗੀਆਂ। ਤੇ ਥੋੜ੍ਹਾ ਜਿਹਾ ਹਿਸਾਬ ਕਿਤਾਬ ਹੈਗਾ ਸੀ ਮਾੜਾ ਮੋਟਾ ਜਿਹਾ ਮੈਨੂੰ। ਤੇ ਲਓ ਜੀ, ਇੱਥੇ ਤੁਸੀਂ ਦੇਖ ਸਕਦੇ ਹੋ ਤੇ ਸਿੰਪਲ ਰੋਟੀਆਂ ਆਪਾਂ ਲਾ ਰਹੇ ਹਾਂ ਤੇ ਇਹਦੇ 'ਚ ਮੈਨੂੰ ਲੱਗਦਾ ਚਾਰ ਕੁ ਰੋਟੀਆਂ ਲੱਗਦੀਆਂ ਨੇ। ਛੋਟਾ ਹੈ ਨਾ ਥੋੜ੍ਹਾ ਜਿਹਾ ਮਿਨੀ ਤੰਦੂਰ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹ ਛੋਟਾ ਤੰਦੂਰ ਹੈ ਤੇ ਇਸ ਕਰਕੇ ਇਹਦੇ 'ਚ ਚਾਰ ਰੋਟੀਆਂ ਵਧੀਆ ਲੱਗਦੀਆਂ ਨੇ। ਤੇ ਵੈਸੇ ਅੰਗੀਠੀ ਦਾ ਕੰਮ ਬਹੁਤ ਵਧੀਆ ਦਿੰਦਾ ਏ, ਅੱਗ ਉੱਗ ਬਹੁਤ ਵਧੀਆ ਬਲ ਜਾਂਦੀ ਹੈ ਇਹਦੇ 'ਚ, ਸੇਕ ਬਹੁਤ ਵਧੀਆ ਰਹਿੰਦਾ। ਤੇ ਜਿਵੇਂ ਚਾਰ ਚਾਰ ਦਾ ਪੂਰ ਲੱਗ ਰਿਹਾ ਸੀ, ਇਹ ਲੱਗਿਆ ਸੀ ਚਾਰ ਚਾਰ ਦਾ ਪੂਰ ਦੋ ਤਿੰਨ ਵਾਰ। ਉਸ ਤੋਂ ਬਾਅਦ ਇਹ ਦੁਬਾਰਾ ਤਾਣਾ ਪਿਆ ਸੀ ਸਾਨੂੰ, ਦੁਬਾਰਾ ਸੇਕ ਲਵਾਉਣਾ ਪਿਆ ਸੀ, ਯਾਨੀ ਕਿ ਅੱਗ ਬਾਲਣੀ ਪਈ ਸੀ ਤੇ ਪੂਰਾ ਸੇਕ ਦੁਬਾਰਾ ਲੱਗਿਆ ਸੀ। ਤੇ ਲਓ ਜੀ, ਇੱਥੇ ਆਪਾਂ ਪਹਿਲੇ ਪੂਰ ਦੀਆਂ ਰੋਟੀਆਂ ਲਾ ਲਈਆਂ ਸੀ ਤੇ ਬਹੁਤ ਹੀ ਸੋਹਣੀਆਂ ਫੁੱਲ ਫੁੱਲ ਕੇ ਰੋਟੀਆਂ ਲੱਥ ਰਹੀਆਂ ਸੀ। ਜਿਵੇਂ ਕਿ ਪਹਿਲੀ ਵਾਰ ਸੀ, ਕੋਈ ਇੰਨੀ ਪ੍ਰੈਕਟਿਸ ਵਗੈਰਾ ਨਹੀਂ ਸੀ, ਪਰ ਫਿਰ ਵੀ ਉਸ ਹਿਸਾਬ ਨਾਲ ਬਹੁਤ ਸੋਹਣੀਆਂ ਰੋਟੀਆਂ ਲੱਥੀਆਂ ਨੇ, ਤੁਸੀਂ ਦੇਖ ਸਕਦੇ ਹੋ। ਤੇ ਵੀਡੀਓ ਪੂਰੀ ਦੇਖਿਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਤੇ ਕਿਵੇਂ ਦੀਆਂ ਰੋਟੀਆਂ ਬਣੀਆਂ ਨੇ, ਐਵੇਂ ਬਣਦੀਆਂ ਨੇ ਜਾਂ ਹੋਰ ਵੀ ਵਧੀਆ ਬਣਦੀਆਂ ਨੇ, ਇਹ ਜ਼ਰੂਰ ਦੱਸਿਓ। ਤੇ ਨਾਲ ਦੀ ਨਾਲ ਦਰਾਣੀ ਸਾਫ਼ ਕਰ ਕਰਕੇ ਰੋਟੀਆਂ ਨੂੰ ਚੋਪੜੀ ਜਾ ਰਹੀ ਸੀ ਤੇ ਮੈਂ ਬਸ ਚਾਰ ਕੁ ਲੱਗਦੀਆਂ ਸੀ, ਉਸ ਤੋਂ ਬਾਅਦ ਮੈਂ ਲਾਹਣ ਲੱਗ ਜਾਂਦੀ ਸੀ, ਕਦੀ ਦਰਾਣੀ ਲਾ ਰਹੀ ਸੀ ਰੋਟੀਆਂ। ਤੇ ਲਓ ਜੀ, ਇੱਧਰ ਫਿਰ ਨਾ ਉਸ ਤੋਂ ਬਾਅਦ ਮੌਸਮ ਵੀ ਕਾਫੀ ਠੰਡਾ ਹੋਇਆ ਪਿਆ ਸੀ। ਮੀਂਹ ਵੈਸੇ ਰਾਤ ਦਾ ਪੈ ਰਿਹਾ, ਪਾਣੀ ਦੀ update ਵੀ ਚਲੋ ਤੁਹਾਨੂੰ ਦੇ ਦਈਏ, ਕਿਉਂਕਿ ਮੀਂਹ ਕਾਫੀ ਪੈ ਰਿਹਾ ਤੇ ਮੀਂਹ ਦੇ ਵਿੱਚ ਬਹੁਤ ਜ਼ਿਆਦਾ ਬੁਰਾ ਹਾਲ ਹੋ ਰਿਹਾ। ਅਸੀਂ ਵਾਹਿਗੁਰੂ ਅੱਗੇ ਇਹੀ ਅਰਦਾਸ ਬੇਨਤੀ ਕਰ ਰਹੇ ਹਾਂ ਵੀ ਮੀਂਹ ਰੁਕ ਜੇ। ਮੀਂਹ ਰਾਤ ਵੀ ਸਾਰੀ ਪੈਂਦਾ ਰਿਹਾ ਕਾਫੀ ਜ਼ਿਆਦਾ ਭਾਰੀ ਮਾਤਰਾ 'ਚ ਤੇ ਉਸ ਤੋਂ ਬਾਅਦ ਸਵੇਰੇ ਵੀ ਸੀਗਾ। ਹੁਣ ਥੋੜ੍ਹੀ ਕੁ ਦੇਰ ਜਦੋਂ ਅਸੀਂ ਤੰਦੂਰ ਮਾੜਾ ਜਿਹਾ ਤਾਇਆ ਸੀ, ਉਸ ਟਾਈਮ ਥੋੜ੍ਹਾ ਜਿਹਾ ਘਟਿਆ ਸੀ ਤੇ ਫਿਰ ਅਸੀਂ ਇਹ ਚਲੋ ਆਪਣੀਆਂ ਰੋਟੀਆਂ ਵਗੈਰਾ ਲਾ ਲਈਆਂ ਸੀ ਤੇ ਉਸ ਤੋਂ ਬਾਅਦ ਫਿਰ ਦੁਪਹਿਰਾਂ ਵੇਲੇ ਫਿਰ ਮੀਂਹ ਸ਼ੁਰੂ ਹੋ ਗਿਆ ਸੀ।
ਤੇ ਪਤਾ ਨਹੀਂ, ਅਸੀਂ ਤਾਂ ਕਹਿੰਦੇ ਹਾਂ ਵੀ ਚਲੋ ਮੀਂਹ ਨਾ ਹੀ ਪਵੇ। ਜਿਹੜੀ ਨਦੀ 'ਚ ਪਾਣੀ ਸੀ, ਰੈਂਪ 'ਚ ਪਾਣੀ ਸੀ, ਉਹ ਜਿੰਨਾ ਰਾਤ ਲੈਵਲ ਸੀ ਓਨਾ ਕੀ ਆ। ਸਰਦਾਰ ਜੀ ਸਭ ਤੋਂ ਪਹਿਲਾਂ ਸਵੇਰੇ ਸਵੇਰੇ ਉੱਠਦੇ ਨੇ ਸਾਰੇ ਜਣੇ। ਹੁਣ ਮੈਨੂੰ ਲੱਗਦਾ ਪਿੰਡ 'ਚ ਅੱਜ ਕੱਲ੍ਹ ਸਾਡਾ ਆਹੀ ਕੰਮ ਰਹਿ ਗਿਆ, ਲੋਕਾਂ ਨੂੰ ਵੀ ਸਭ ਤੋਂ ਪਹਿਲਾਂ ਉੱਠਦੇ ਨੇ। ਪਹਿਲੀ ਗੱਲ ਤਾਂ ਪਹਿਲਾਂ ਉੱਠਦੇ ਨਹੀਂ ਸੀ ਹੁੰਦੇ ਟਾਈਮ ਨਾਲ ਸਰਦਾਰ ਜੀ ਹੁਣੀ ਵੀ, ਜਦੋਂ ਜਾਣਾ ਹੁੰਦਾ ਸੀ ਦਫ਼ਤਰ ਵਗੈਰਾ ਉਦੋਂ ਉੱਠਦੇ ਸੀ, ਅਤੇ ਭਾਜੀ ਵੀ ਲੇਟ ਹੀ ਉੱਠਦੇ ਨੇ। ਅਤੇ ਹੁਣ ਟਾਈਮ ਨਾਲ ਹੀ ਸਾਢੇ ਛੇ ਸੱਤ ਵਜੇ ਉੱਠ ਕੇ ਫਟਾਫਟ ਚਲੇ ਜਾਂਦੇ ਨੇ ਨਦੀ 'ਤੇ ਦੇਖਣ ਵਾਸਤੇ ਵੀ ਕਿੰਨਾ ਕੁ ਪਾਣੀ ਚੜ੍ਹਿਆ ਜਾਂ ਘਟਿਆ ਜਾਂ ਕੀ ਹੈ। ਅਤੇ ਸਵੇਰੇ ਗਏ ਸੀ ਸੱਤ ਵਜੇ ਦੇਖਣ, ਅਤੇ ਉਸ ਟਾਈਮ ਪਾਣੀ ਕਹਿੰਦੇ ਸੀ ਵੀ ਇੰਚ ਇੰਚ ਐਂ ਲੱਗਦਾ ਵੀ ਘਟਿਆ ਥੋੜ੍ਹਾ ਜਿਹਾ। ਅਤੇ ਚਲੋ ਅਸੀਂ ਸ਼ੁਕਰ ਹੀ ਕਰ ਰਹੇ ਹਾਂ ਵਾਹਿਗੁਰੂ ਦਾ ਵੀ ਪਰਮਾਤਮਾ ਬਸ ਬਚਾ ਕੇ ਹੀ ਰੱਖੇ ਕੁਦਰਤੀ ਆਫਤ ਤੋਂ ਇਸ ਤੋਂ, ਅਤੇ ਵਾਹਿਗੁਰੂ ਸਭ ਨੂੰ ਤੰਦਰੁਸਤੀਆਂ ਬਖਸ਼ੇ, ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਕੋਈ ਇਹੋ ਜਿਹਾ ਨੁਕਸਾਨ ਨਾ ਕਰੇ, ਕਿਉਂਕਿ ਪੰਜਾਬ ਦਾ ਤੁਹਾਨੂੰ ਪਤਾ ਪਹਿਲਾਂ ਹੀ ਬਹੁਤ ਨੁਕਸਾਨ ਚੱਲ ਰਿਹਾ ਹਾੜ੍ਹਾਂ ਦਾ, ਜੇ ਇੱਧਰਲੇ ਏਰੀਏ 'ਚ ਵੀ ਆ ਗਏ ਤਾਂ ਬਹੁਤ ਬੁਰਾ ਹਾਲ ਹੋਣਾ। ਅਤੇ ਇੱਥੇ ਤਕਰੀਬਨ ਸਾਡੀਆਂ ਰੋਟੀਆਂ ਪੱਕ ਚੁੱਕੀਆਂ ਸੀਗੀਆਂ, ਅਤੇ ਦੁਬਾਰਾ ਇੱਕ ਵਾਰ ਭਾਜੀ ਨੂੰ ਆਪੇ ਦੇ ਆਈ ਸੀ ਰੋਟੀ, ਅਤੇ ਉਸ ਤੋਂ ਬਾਅਦ ਫਿਰ ਅਸੀਂ ਦੁਬਾਰਾ ਮਤਲਬ ਇਹਨੂੰ ਸੇਕ ਲਵਾਇਆ ਸੀ ਤੰਦੂਰ ਨੂੰ, ਅਤੇ ਫਿਰ ਅਸੀਂ ਲਾਈਆਂ ਸੀ। ਅਤੇ ਪਹਿਲੀ ਵਾਰ ਜਿਵੇਂ ਅਸੀਂ ਲਾਈਆਂ ਨੇ, ਕੋਈ ਇੰਨੀ ਸਮਝ ਨਹੀਂ ਸੀ ਹਜੇ ਆ ਰਹੀ, ਪਰ ਜਿੰਨਾ ਕੁ ਐਕਸਪੀਰੀਅੰਸ ਹੈਗਾ ਸੀ ਮੈਨੂੰ ਪੇਕੇ ਘਰ ਦਾ, ਯਾਨੀ ਕਿ ਹੁਣ ਜਦੋਂ ਜਾਈਦਾ ਛੁੱਟੀਆਂ ਛੱਟੀਆਂ 'ਚ, ਕਈ ਵਾਰ ਭਾਬੀਆਂ ਭੂਬੀਆਂ ਹੁੰਦੀਆਂ ਨੇ ਨਾਲ, ਜਾਂ ਭਾਬੀਆਂ ਨਾ ਹੋਣ ਘਰ ਤਾਂ ਫਿਰ ਕਈ ਵਾਰ ਘਰਦਿਆਂ ਨਾਲ ਲਵਾ ਦਈਦੀਆਂ ਨੇ, ਮੰਮੀ ਹੋਰਾਂ ਨਾਲ। ਇੱਕ ਵੀਡੀਓ ਪਹਿਲਾਂ ਵੀ ਪਾਈ ਹੈ, ਤੁਸੀਂ ਬਹੁਤ ਵਧੀਆ ਉੱਤੇ ਰਿਸਪੌਂਸ ਦੇ ਰਹੇ ਹੋ, ਬਹੁਤ ਪਿਆਰ ਦੇ ਰਹੇ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ ਸਭ ਦਾ। ਅਤੇ ਐਵੇਂ ਹੀ ਚੈਨਲ 'ਤੇ ਆਪਣਾ ਪਿਆਰ ਅਤੇ ਸਤਿਕਾਰ ਬਣਾਈ ਰੱਖਿਓ, ਅਤੇ ਬਹੁਤ ਸੋਹਣਾ ਰਿਸਪੌਂਸ ਦੇ ਰਹੇ ਹੋ, ਅਤੇ ਅੱਗੇ ਵੀ ਵੀਡੀਓਜ਼ ਨੂੰ ਐਵੇਂ ਪਿਆਰ ਕਰਦੇ ਰਹੋ। ਅਤੇ ਅੱਗੇ ਵੀ ਬਹੁਤ ਸੋਹਣੀਆਂ ਸੋਹਣੀਆਂ ਐਵੇਂ ਦੀਆਂ ਘਰੇਲੂ ਵੀਡੀਓਜ਼ ਫੈਮਿਲੀ ਦੀਆਂ ਅਤੇ ਚੀਜ਼ਾਂ ਬਣਾਉਣ ਕਰਨ ਦੀਆਂ, ਰੈਸਿਪੀਜ਼ ਦੀਆਂ ਛੋਟੀਆਂ ਛੋਟੀਆਂ ਆਪਾਂ ਲੈ ਕੇ ਆਉਂਦੇ ਰਵਾਂਗੇ। ਅਤੇ ਸਾਰਿਆਂ ਵਾਸਤੇ ਅਰਦਾਸ ਬੇਨਤੀ ਜ਼ਰੂਰ ਕਰਿਓ ਵੀ ਵਾਹਿਗੁਰੂ ਸਭ ਨੂੰ ਸੁਰੱਖਿਅਤ ਰੱਖਣ, ਤੰਦਰੁਸਤ ਰੱਖਣ ਅਤੇ ਚੜ੍ਹਦੀ ਕਲਾ 'ਚ ਰੱਖਣ, ਕੋਈ ਵੀ ਕੁਦਰਤੀ ਆਫਤ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਾ ਕਰੇ। ਹੁਣ ਤੇ ਮੀਂਹ ਰੁਕ ਜੇ। ਅਤੇ ਲਓ ਜੀ, ਇਸ ਦੇ ਨਾਲ ਉਸ ਤੋਂ ਬਾਅਦ ਰੋਟੀਆਂ ਪੱਕ ਚੁੱਕੀਆਂ ਸੀ, ਅਤੇ ਫਿਰ ਅਰਬੀ ਦੀ ਸਬਜ਼ੀ ਥੋੜ੍ਹੀ ਜਿਹੀ ਲਵਪ੍ਰੀਤ ਕੋਲ ਸੀ, ਅਤੇ ਥੱਲੇ ਕਰੇਲੇ ਬਣੇ ਸੀ, ਅਤੇ ਨਾਲ ਆਪਾਂ ਪਾ ਲਿਆ ਸੀ ਬੂੰਦੀ ਰਾਇਤਾ। ਅਤੇ ਫਿਰ ਆਪਾਂ ਖਾਧੀ ਤੰਦੂਰੀ ਰੋਟੀ, ਜੋ ਕਿ ਬਹੁਤ ਹੀ ਟੇਸਟੀ ਲੱਗੀ ਸੀ। ਨਾਲ ਲੈ ਲਿਆ ਸੀ ਅੰਬ ਦਾ ਅਚਾਰ। ਤੁਸੀਂ ਵੀ ਬਣਾ ਕੇ ਜ਼ਰੂਰ ਦੇਖਿਓ। ਇੱਕ ਦਿਨ ਮੈਂ ਤਵੇ ਵਾਲੀ ਰੋਟੀ ਸ਼ੇਅਰ ਕਰੂੰਗੀ ਤੰਦੂਰੀ, ਅਤੇ ਉਹ ਵੀਡੀਓ ਵੀ ਤੁਸੀਂ ਦੇਖਿਓ ਜ਼ਰੂਰ। ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਨ ਜਿਹੜੇ ਵੀਰ ਭਰਾ ਨਵੇਂ ਨੇ ਆਏ ਨੇ, ਭੈਣਾਂ ਨਵੀਆਂ ਆਈਆਂ ਨੇ ਆਪਣੇ ਚੈਨਲ 'ਤੇ। ਅਤੇ ਮਿਲਾਂਗੇ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ, ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। Till then bye, thank you ਜੀ।